ਅੱਜ ਦੋਸਤੋ ਆਪਾਂ ਕੇਵਲ ਕੋਲੇ ਪਹੁੰਚੇ ਸੀ। ਕੇਵਲ ਨੂੰ ਤੁਸੀਂ ਜਾਣਦੇ ਆ, ਜਿਹੜਾ ਕੋਟਕਪੂਰੇ ਦੀ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਲਾਉਂਦਾ ਨਾ, ਤੇ ਉਹਦੇ ਕੋਲੇ ਪਹੁੰਚੇ ਆ ਤੇ ਉਹਦੇ ਘਰ ਦੇ ਹਾਲਾਤ ਤੁਸੀਂ ਇੱਕ ਵਾਰੀ ਚੈੱਕ ਕਰੋ ਬਾਈ। ਕਈ ਆਂਹਦੇ ਆ ਯਾਰ ਕੇਵਲ 20 ਰੁਪਈਏ ਲੈਂਦਾ ਤੂੜੀ ਦੇ, 30 ਲੈਂਦਾ ਹਨਾ, ਤੇ ਉਹਦੇ ਤੁਸੀਂ ਇੱਕ ਵਾਰੀ ਘਰ ਦੇ ਹਾਲਾਤ ਵੀਰੋ ਚੈੱਕ ਕਰੋ। ਆਹ ਦੇਖੋ ਇੱਧਰ ਉਹ ਬੈੱਡਰੂਮ ਸੀ ਪਹਿਲਾਂ ਨਾ, ਤੇ ਇੱਧਰ ਛੱਤ ਡਿੱਗ ਪਈ ਸੀ, ਮਸਾਂ ਬਚੇ ਆ। ਕਹਿੰਦਾ ਕੇਵਲ ਆਂਹਦਾ ਬਾਈ ਜਿੱਦਣ ਮੀਂਹ ਆਇਆ ਸੀਗਾ ਨਾ ਪਿੱਛੇ ਜੇ, ਜਿੱਦਣ ਪਾਣੀ ਵਾਹਵਾ ਭਰ ਗਿਆ ਸੀ ਘਰਾਂ ਦੇ ਵਿੱਚ, ਤੇ ਉਦਣ ਕਹਿੰਦਾ ਮਸਾਂ ਬਚੇ ਆ। ਇਹ ਦੇਖੋ ਇੱਟਾਂ ਡਿੱਗੀਆਂ ਪਈਆਂ ਬਾਈ। ਤੇ ਇੱਧਰਲੀ ਸਾਈਡ ਵੇਖੋ ਯਾਰ, ਆਹ ਖੁੱਡੇ ਖਾਡੇ ਜੇ ਪਹਿਲਾਂ ਸ਼ੌਂਕ ਸੀਗਾ ਵਿਚਾਰੇ ਨੂੰ ਤੇ ਕਬੂਤਰਾਂ ਦੇ, ਤੇ ਆਹ ਸੀਟਾਂ ਸੂਟਾਂ ਹੀ ਉਵੇਂ ਹੀ ਪਈਆਂ ਵਿੱਚ। ਤੇ ਜਾਣੀ ਨਾ ਜਦੋਂ ਪਾਣੀ ਆਇਆ ਤੇ ਬੁਰੇ ਹਾਲ ਹੋ ਗਿਆ ਸੀ ਬਾਈ ਉਹਦੇ।
ਆਪਣੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਮੇਰਾ ਭਰਾ ਆ।
ਠੀਕ ਹੈ।
ਤੇ ਘਰ ਵਾਲੀ ਆ, ਮੁੰਡਾ।
ਉਹ ਜਣੇ ਉਧਰ ਕਿਰਾਏ ਤੇ ਰਹਿੰਦੇ ਮਜਬੂਰੀ 'ਚ ਰਹਿਣਾ ਪੈਂਦਾ ਕਿਉਂਕਿ ਤੁਸੀਂ ਘਰ ਦੇ ਹਾਲਾਤ ਇੱਕ ਵਾਰੀ ਵੇਖੋ ਸੱਜਣੋ।
ਹਾਂ, ਕਿਰਾਏ ਤੇ ਰਹਿੰਦੇ ਆ। ਉਹ
ਹਾਂ, ਤੇ ਕੇਵਲ ਇਹ ਕਦੋਂ ਦੇ ਬਾਈ ਤੁਸੀਂ ਕਿਰਾਏ ਤੇ ਰਹਿੰਦੇ ਉਧਰ?
ਜਦੋਂ ਪਾਣੀ ਆਇਆ ਉਦੋਂ ਦੇ ਆਏ ਵੇ।
ਪਾਣੀ ਆ ਗਿਆ ਸੀ ਇੱਧਰ?
ਹਾਂ, ਪਾਣੀ ਆ ਵੇਖੋ, ਲੱਗ ਲੱਗ ਪਾਣੀ ਸੀ।
ਆ ਗਿਆ ਯਾਰ ਪਾਣੀ।
ਲੱਗ ਲੱਗ ਪਾਣੀ ਆ ਅੱਛਾ।
ਗਾਈਆਂ ਦੇ ਲੇਵਿਆਂ ਤੀਕਰ ਸੀਗਾ। ਡੁੱਬਿਆ।
ਤੇ ਇਹ ਇੰਨਾ
ਹਾਂਜੀ, ਐਂ ਖੜੇ ਰਹੇ ਰਾਤ।
ਸੋ ਬਾਈ ਜਦੋਂ ਹੜ੍ਹ ਆਏ ਸੀਗੇ ਤੇ ਕੇਵਲ ਕਹਿੰਦਾ ਵੀ ਲੇਵਿਆਂ ਤੱਕ, ਗਾਂ ਦੇ ਲੇਵਿਆਂ ਤੱਕ ਪਾਣੀ ਆ ਗਿਆ ਸੀਗਾ ਤੇ ਅੱਖਾਂ 'ਚੋਂ ਨਾ ਹੰਝੂ ਆਉਂਦੇ ਸੀ ਯਾਰ, ਵੇਖ ਵੇਖ ਵੀ ਪਸ਼ੂ ਮੇਰੇ ਪਾਣੀ ਦੇ ਵਿੱਚ ਖੜ੍ਹੇ ਆ, ਵੀ ਕੀ ਬਣੂਗਾ ਪਸ਼ੂਆਂ ਦਾ। ਫੇਰ ਤੀਜੇ ਚੌਥੇ ਦਿਨ ਜਾਣੀ ਪਾਣੀ ਜਦੋਂ ਨਿੱਤਰਿਆ ਨਾ ਤੇ ਕੇਵਲ ਦੇ ਸਾਹ ਦੇ ਵਿੱਚ ਸਾਹ ਆਏ। ਤੇ ਆਹ ਜਿਹੜੇ ਤੁਸੀਂ ਪੱਠੇ ਵੇਖ ਰਹੇ ਆ ਸਾਹਮਣੇ, ਤੇ ਇਹ ਵਿਚਾਰੇ ਦੀ ਨਿੱਕੀ ਜਿਹੀ ਟਾਲ ਆ। ਮੰਡੀ ਦੇ ਵਿੱਚੋਂ ਥੋੜ੍ਹੇ ਘਣੇ ਪੱਠੇ ਲਿਆਉਂਦਾ ਤੇ ਚਲੋ ਆਸ-ਪਾਸ ਦੇ ਘਰ ਆ ਜਿਹੜੇ, ਉੱਥੋਂ ਲੈ ਜਾਂਦੇ ਆ ਬਾਈ ਦੇ ਟਾਲ ਤੋਂ ਪੱਠੇ ਹਨਾ, ਤੇ ਉਹਦੇ ਨਾਲ ਜਿਹੜਾ ਗੁਜ਼ਾਰਾ ਚੱਲਦਾ। ਜਾਂ ਜਿਹੜੀਆਂ ਸਵੇਰੇ ਤੂੜੀ ਦੀ ਬੋਲੀ ਲਾਉਂਦਾ ਕੇਵਲ, ਉਹਦੇ 'ਚੋਂ 20-30 ਰੁਪਈਏ ਜਿਹੜੇ ਇੱਕ ਟਰਾਲੀ ਮਗਰ ਇਹਨੂੰ ਬਣਦੇ ਆ ਬਾਈ ਨੂੰ, ਯਾਨੀ 20 ਕੁ ਰੁਪਈਏ ਦੂਜੇ ਬਾਈ ਤੋਂ ਲੈਂਦਾ ਜਿਹੜੇ ਤੂੜੀ ਆਪਣਾ ਖਰੀਦਦੇ ਆ, ਤੇ 30 ਕੁ ਰੁਪਈਏ ਲੈਂਦਾ ਜਿਹੜੇ ਵੇਚਦੇ ਆ ਬਾਈ। ਤੇ ਇਹ ਵੀਡੀਓ ਨਾ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਬੰਦੇ ਦਿਲੋਂ ਪਿਆਰ ਕਰਦੇ ਨਾ ਕੇਵਲ ਨੂੰ ਯਾਰ, ਬੋਲੀ ਵੇਖਦੇ ਆ, ਤੇ ਉਹਦਾ ਘਰ ਪੈ ਸਕੇ ਵਿਚਾਰੇ ਦਾ। ਹੁਣ ਘਰ ਪਾਉਣਾ ਬਾਈ ਨੇ ਤੇ ਪੈਸੇ ਦੀ ਬਹੁਤ ਲੋੜ ਆ ਯਾਰ। ਤੇ ਵੀਰ ਬਣ ਕੇ ਜਿਹੜੇ ਵੀ ਹੈਲਪ ਕਰਨਾ ਚਾਹੁੰਦੇ ਆ, ਕੇਵਲ ਦਾ ਨੰਬਰ ਸਕਰੀਨ ਤੇ ਆ ਰਿਹਾ, ਕੇਵਲ ਨੂੰ ਤੁਸੀਂ ਫੋਨ ਕਰਨਾ ਬਾਈ ਹਨਾ। ਤੇ ਕੇਵਲ ਦੀ ਹੈਲਪ ਵੀਰੋ ਜ਼ਰੂਰ ਕਰਿਓ ਜੇ ਬਾਈ। ਤੁਸੀਂ ਇਹ ਹਾਲਾਤ ਵੇਖੋ ਯਾਰ, ਇੱਧਰ ਗਾਈਆਂ, ਥੋੜ੍ਹਾ ਥਾਂ ਵਿਚਾਰਾ ਗੁਜ਼ਾਰੇ ਕਰਨ ਵਾਸਤੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਇਹਨੇ ਗਾਈਆਂ ਰੱਖੀਆਂ ਹੋਈਆਂ। ਤੁਸੀਂ ਦੇਖੋ ਯਾਰ, ਗਾਈਆਂ ਦੀ ਹੁਣ ਸਾਂਭ ਸੰਭਾਲ ਉਹੋ ਜਿਹੀ ਹੋਣੀ ਆ ਜਿਹੋ ਜਿਹਾ ਥਾਂ ਵਿਚਾਰੇ ਕੋਲੇ। ਕਹਿੰਦਾ ਜੇ ਮੇਰੇ ਕੋਲ ਚਾਰ ਛਿੱਲੜ ਆ ਜਾਣ, ਮੈਂ ਉੱਤੇ ਰਿਹਾਇਸ਼ ਕਰ ਲੂੰਗਾ ਤੇ ਥੱਲੇ ਮੈਂ ਪਸ਼ੂਆਂ ਵਾਸਤੇ ਖੁੱਲ੍ਹਾ ਥਾਂ ਬਣਾ ਦੂੰਗਾ ਬਾਈ। ਇਹਦੀ ਸੋਚ ਇਹ ਆ ਜਾਣੀ। ਤੇ ਪਰ ਪੈਸੇ ਵੱਲੋਂ ਮਾਰ ਖਾਂਦਾ ਯਾਰ। ਪਿਓ ਵਿਚਾਰਾ ਹੈ ਨਹੀਂ ਗਾ, ਪਿਓ ਦੀ ਡੈਥ ਹੋ ਗਈ ਸੀ ਬਾਈ। ਤੇ ਹੁਣ ਕੇਵਲ ਦੇ ਸਿਰ ਤੇ ਆ ਜਾਣੀ ਸਾਰੀ ਜ਼ਿੰਮੇਦਾਰੀ, ਤੇ ਬਹੁਤ ਗਰੀਬੀ ਕਹਿੰਦਾ ਮੈਂ ਵੇਖੀ ਆ ਬਾਈ। ਆ ਪੱਠਿਆਂ ਦੀ ਟਾਲ ਹੀ ਆ ਜਿਹੜੀ, ਥੋੜ੍ਹਾ ਬਹੁਤਾ ਗੁਜ਼ਾਰਾ ਚੱਲੀ ਜਾਂਦਾ ਕੇਵਲ ਦਾ।
ਕਈ ਵਾਰੀ ਯਾਰ ਕੋਈ ਆਪਾਂ ਇਹ ਨਹੀਂ ਆਂਦੇ ਵੀ ਜੇ ਹੁਣ ਇਹ ਬਾਈ ਮਹਾਵੀਰ ਢਿੱਲੋਂ ਦੀ ਜਿਹੜੀ ਆਈਡੀ ਤੇ ਚੱਲ ਰਹੀ ਹੈ, ਤੁਸੀਂ ਇੱਕ ਸ਼ੇਅਰ ਕਰਕੇ ਵੀ ਇਹਦਾ ਯੋਗਦਾਨ ਕਰ ਸਕਦੇ ਹੋ। ਜੇ ਇਹਦੀ ਆਈਡੀ ਚੋਂ ਕੋਈ ਕਮਾਈ ਹੋਊਗੀ ਨਾ ਮਹਾਵੀਰ, ਇੱਕ ਮਹੀਨੇ ਤੋਂ ਹੁੰਦੇ ਹੁੰਦਾ ਨਾ।
ਹਾਂ, ਇੱਕ ਮਹੀਨੇ ਤੋਂ ਪਤਾ ਲੱਗ।
ਜਿੰਨੀ ਵੀਡੀਓ ਤੁਸੀਂ ਚਲਾਉਣੇ ਜੇ ਸ਼ੇਅਰ ਕਰਕੇ ਕਿੰਨੇ ਲੋਕਾਂ ਤੱਕ ਪਹੁੰਚਾਉਣੇ, ਜੇ ਕਮਾਈ ਹੋਊਗੀ ਆਪਾਂ ਕੇਵਲ ਨੂੰ ਦੇ ਦਿਆਂਗੇ।
ਕਿ ਜਿਹੜੇ ਵੀਰ ਭਰਾ ਦਾਨੀ ਸੱਜਣ,
ਕਈ ਦਾਨੀ ਸੱਜਣ ਹੈ ਤੇ ਬਾਈ ਦੀ ਮੰਨ ਕੇ ਚਲੋ ਪਰਸਨਲੀ ਤੌਰ ਤੇ ਮਦਦ ਕਰਨਾ ਚਾਹੁੰਦੇ ਆ, ਨੰਬਰ ਆਪਾਂ ਵੀਡੀਓ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਹੋਊਗਾ, ਠੀਕ ਆ? ਤੇ ਬਾਈ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ, ਸਾਡੇ ਥਰੂ ਤੁਹਾਨੂੰ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ। ਤੇ ਹਨਾ ਕੇਵਲ?
ਹਾਂਜੀ, ਹਾਂਜੀ।
ਕੋਈ ਮੰਨ ਕੇ ਚੱਲ ਕੋਈ ਇੱਟਾਂ ਉੱਟਾਂ ਦਾ ਕੋਈ ਯੋਗਦਾਨ ਜਾਂ ਕੋਈ ਭਰਤ ਭੁਰਤ ਜੋ ਕੋਈ ਸਿਸਟਮ ਹਨਾ?
ਹਾਂਜੀ, ਹਾਂਜੀ।
ਜਿਵੇਂ ਵੀ ਆ, ਤੇ ਬਾਈ ਨਾਲ ਯਾਰ ਗੱਲਬਾਤ ਕਰੋ, ਕਿਉਂਕਿ ਯਾਰ ਜਦੋਂ ਆਪਾਂ ਮਹਿਲਾਂ ਦੇ ਵਿੱਚ ਰਹਿੰਦੇ ਆ ਨਾ, ਤੇ ਮਹਿਲਾਂ ਦੇ ਵਿੱਚ ਪਹੁੰਚਣ ਲਈ ਬੰਦੇ ਨੇ ਇੱਕ ਟਾਈਮ ਕਿਸੇ ਨੇ ਗਰੀਬੀ ਜ਼ਰੂਰ ਦੇਖੀ ਹੁੰਦੀ ਹੈ।
ਬਿਲਕੁਲ ਬਾਈ।
ਤੇ ਹੁਣ ਯਾਰ ਆਪਾਂ ਕਿਉਂਕਿ ਕਰਨਾ ਪਰਮਾਤਮਾ ਨੇ ਹੁੰਦਾ, ਆਪਾਂ ਇੱਕ ਜਰੀਆ ਜ਼ਰੂਰ ਬਣ ਸਕਦੇ। ਕੋਈ 10, 5, 100, 50 ਜੇ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਤੇ ਬਾਈ ਦਾ ਨੰਬਰ ਸਕਰੀਨ ਤੇ ਆ। ਬਾਈ, ਇਹ ਐਡਰੈਸ ਕਿਹੜਾ ਤੇਰਾ ਜਿੱਥੇ ਆਪਾਂ?
ਇਹ ਪਟਵਾਰੀਆਂ ਵਾਲਾ ਮੁਹੱਲਾ ਜੀ।
ਹਾਂ, ਪਟਵਾਰੀਆਂ ਵਾਲਾ ਮੁਹੱਲਾ ਨਾ ਕੋਟਕਪੂਰੇ ਤੇ।
ਛੱਪੜ ਦੇ ਉੱਤੇ।
ਹੋਰ ਕੀ ਕਹਿਣਾ ਚਾਹੁੰਦਾ ਕੇਵਲ ਤੂੰ ਦਰਸ਼ਕਾਂ ਨੂੰ?
ਬਸ ਹੋਰ ਤਾਂ ਆਪਾਂ ਕੀ ਕਹਿਣਾ।
ਮਦਦ ਕੀਤੀ ਜਾਵੇ ਹਨਾ, ਵੱਧ ਤੋਂ ਵੱਧ।
ਹਾਂ, ਮਦਦ ਕੀਤੀ ਜਾਵੇ ਬਸ।
ਬਾਈ ਇਹ ਨਹੀਂ ਆਪਾਂ ਦੇ ਕੋਈ ਪੈਸੇ, ਜੇ ਤੁਸੀਂ ਕੋਈ ਇੱਟਾਂ ਦੀ ਤੇ ਜਾਂ ਕੋਈ ਰੇਤਾ ਹਨਾ, ਰੇਤਾ ਰੂਤਾ ਸਟਾ ਕੇ ਕੋਈ ਦਾਨੀ ਸੱਜਣ ਕਰ ਸਕਦਾ ਹੋਵੇ, ਸੀਮੈਂਟ ਤਾਂ ਮੌਕੇ ਦੀ ਖੇਡ ਆ।
ਹਾਂਜੀ।
ਕੋਈ ਸਰਗਾ, ਇੱਟਾਂ, ਸੀਮੈਂਟ, ਰੇਤਾ ਜਾਂ ਕੋਈ ਪੈਸੇ ਧੇਲੇ ਦੀ ਬਾਈ ਦੀ ਜੇ ਮਦਦ ਕਰਨੀ ਹੈ ਨਾ, ਜ਼ਰੂਰ
ਇੰਨੀ ਹੈਲਪ ਹੋ ਜੇ, ਇੰਨੇ ਨਾਲ ਤੈਨੂੰ ਨਾ ਹੌਸਲਾ ਹੋ ਜਾਊਗਾ ਨਾ।
ਜੇ ਤੁਸੀਂ ਕਰ ਨਹੀਂ ਨਾ ਸਕਦੇ, ਵੀਡੀਓ ਜ਼ਰੂਰ ਸ਼ੇਅਰ ਕਰ ਸਕਦੇ ਹੋ। ਕਈ ਵਾਰੀ NRI ਵੀਰ ਕੋਲੇ ਵੀਡੀਓ ਜਿਹੜੀ ਪਹੁੰਚ ਜਾਂਦੀ ਹੈ ਹਨਾ, ਤੇ ਬਹੁਤ ਜਿਹੜੇ ਦਾਨੀ ਸੱਜਣ ਵੀ ਪਏ ਆ ਜਿਹੜੀ ਬੰਦਿਆਂ ਦੀ ਮਦਦ ਕਰ ਸਕਦੇ।
ਸੋ ਦੋਸਤੋ, ਆਹ ਜਿਹੜੀ ਛੱਤ ਤੁਸੀਂ ਦੇਖ ਰਹੇ ਆ, ਇਹਦੇ ਥੱਲੇ ਗਾਈਆਂ ਖੜੀਆਂ ਹਨਾ, ਤੇ ਪੱਖਾ ਲੱਗਿਆ ਗਰਮੀ ਵਾਸਤੇ। ਤੇ ਇਹ ਚਾਦਰਾਂ ਵੀ ਜਿਹੜੀਆਂ ਨਾ ਚੌਂਦੀਆਂ ਬਈ, ਇਹ ਵੀ ਸੇਫ ਨਹੀਂ ਗਾ, ਯਾਨੀ ਪਸ਼ੂਆਂ ਦੇ ਉੱਤੇ ਸਿੱਧਾ ਜਦੋਂ ਮੀਂਹ ਪੈਂਦਾ ਨਾ ਤੇ ਇਹ ਵੀ ਚੌਂਦੀਆਂ ਬਾਈ। ਇੱਧਰਲੀ ਸਾਈਡ ਦੇਖੋ ਤੁਸੀਂ, ਇਹ ਸਾਰੀਆਂ ਚਾਦਰਾਂ ਦੇ ਵਿੱਚ ਵਿੱਥਾਂ ਹੈਗੀਆਂ, ਉਹ ਦੇਖੋ ਸਾਹਮਣੇ ਹਨਾ। ਤੇ ਮਦਦ ਕੀਤੀ ਜਾਵੇ ਬਾਈ ਜਲਦੀ ਤੋਂ ਜਲਦੀ, ਤਾਂ ਕਿ ਨਾ ਕੇਵਲ ਦੇ ਯਾਰ ਘਰ ਦਾ ਸੁਧਾਰ ਹੋ ਜਾਵੇ ਬਈ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।